ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵੀਰੇ ਆਪਾਂ ਨੇ ਗੱਲ ਕਰਨੀ ਆ ਵੀ ਪਸ਼ੂ ਨੂੰ ਤਾਰਾ ਮੀਰਾ ਖਵਾਉਣ ਦੇ ਕੀ ਕੀ ਫਾਇਦੇ ਨੇ ਤੇ ਇਹਦੀ ਡੋਜ਼ ਆ ਜਿਹੜੀ ਆਪਾਂ ਨੂੰ ਕਿੰਨੀ ਰੱਖਣੀ ਚਾਹੀਦੀ ਆ। ਇੱਕ ਤਾਂ ਵੀਰੇ ਜਿਹੜਾ ਤਾਰਾ ਮੀਰਾ, ਉਹ ਆਪਾਂ ਨੂੰ ਲਗਾਤਾਰ ਸੱਤ ਤੋਂ ਅੱਠ ਮਹੀਨੇ ਪਾ ਜਦੋਂ ਆਪਾਂ ਪਸ਼ੂ ਨੂੰ ਪਾਉਂਦੇ ਆ, ਫੇਰ ਇਹਦੇ ਫਾਇਦੇ ਮਿਲਦੇ ਨੇ। ਜੇ ਆਪਾਂ ਕਹੀਏ ਵੀਹ ਦਿਨ ਜਾਂ ਮਹੀਨਾ ਪਾ ਕੇ, ਉਹਦੇ ਫਾਇਦੇ ਨਹੀਂ ਮਿਲਦੇ ਹੈਗੇ। ਜਦੋਂ ਆਪਾਂ ਵੀਰੇ ਪਸ਼ੂ ਨੂੰ ਲਗਾਤਾਰ ਤਾਰਾ ਮੀਰਾ ਜਿਹੜਾ ਪਾਉਂਦੇ ਆ, ਇੱਕ ਤਾਂ ਵੀਰੇ ਜੂੰ ਹੋ ਗਿਆ, ਚਿੱਚੜ ਹੋ ਗਿਆ, ਉਹ ਨਹੀਂ ਬਿਲਕੁਲ ਵੀ ਪੈਂਦੇ। ਦੂਜੀ ਪਿੰਡੇ ਤੇ ਸ਼ਾਈਨਿੰਗ ਬਹੁਤ ਆ ਜਾਂਦੀ ਆ। ਤੇ ਦੂਜਾ ਵੀਰੇ ਵੀ ਮਤਲਬ ਜਦੋਂ ਕਈ ਵਾਰ ਪਸ਼ੂ ਨੂੰ ਬੈਬਾਦੀ ਹੁੰਦੀ ਆ ਜਾਂ ਗੋਡਾ ਗਾਡਾ ਸੁੱਜ ਜਾਂਦਾ ਜਾਂ ਤੁਰਨ 'ਚ ਕਈ ਵਾਰ ਲੰਗੜਾ ਕੇ ਤੁਰਦਾ, ਉਹਦੇ ਵੀ ਵੀਰੇ ਬਹੁਤ ਫਾਇਦੇ ਹੁੰਦੇ ਨੇ। ਤੇ ਦੂ ਤੀਜੀ ਗੱਲ ਇਹ ਆ ਵੀਰੇ ਵੀ ਜਦੋਂ ਆਪਾਂ ਪਸ਼ੂ ਨੂੰ ਆਪਣੇ ਨੂੰ ਚੰਗੀਆਂ ਚੀਜ਼ਾਂ ਪਾਉਂਦੇ ਆ ਜਾਂ ਫੀਡ ਕੁਛ ਵੀ ਆਪਾਂ ਨੂੰ ਪਸ਼ੂ ਨੂੰ ਪਾਉਂਦੇ ਆ, ਜਦੋਂ ਉਹ ਵਧੀਆ ਹੋਊਗਾ, ਉਹ ਜੇ ਆਪਾਂ ਨੂੰ ਦੁੱਧ ਮਿਲੂਗਾ, ਉਹਦੇ ਆਪਾਂ ਨੂੰ ਵੀ ਫਾਇਦੇ ਨੇ ਜਿਹੜੇ ਉਹ ਹੋਣਗੇ। ਤੇ ਵੀਰੇ ਇੱਕ ਐਸ ਐਨ ਐਫ ਤੇ ਫੈਟ ਦਾ ਬਹੁਤ ਫਰਕ ਪੈਂਦਾ ਜਦੋਂ ਆਪਾਂ ਲਗਾਤਾਰ ਪਸ਼ੂ ਨੂੰ ਤਾਰਾ ਮੀਰਾ ਪਾਉਂਦੇ ਆ। ਹੁਣ ਆਪਾਂ ਵੀਰੇ ਗੱਲ ਕਰਨੀ ਹੈ ਇਹਦੀ ਡੋਜ਼ ਦੀ। ਵੀਰੇ ਆਪਾਂ ਪੰਜਾਹ ਗ੍ਰਾਮ ਗਰਮੀਆਂ 'ਚ, ਚਾਹੇ ਪਸ਼ੂ ਗੱਭਣ ਆ ਚਾਹੇ ਨਹੀਂ ਹੈਗਾ, ਤੇ ਸੌ ਗ੍ਰਾਮ ਆ ਜਿਹੜਾ ਆਪਾਂ ਨੇ ਉਹ ਸਿਆਲ 'ਚ ਪਾਉਣਾ ਹੁੰਦਾ। ਜੇ ਤੁਹਾਨੂੰ ਲੱਗਦਾ ਵੀ ਤੁਹਾਡਾ ਪਸ਼ੂ ਕਈ ਵਾਰ ਗਰਮੀ ਮੰਨਦਾ, ਤਾਂ ਉਹਨੂੰ ਤੁਸੀਂ ਬਾਰਾਂ ਘੰਟੇ ਭਿਉਂ ਕੇ ਵੀ ਪਾ ਸਕਦੇ ਹੋ। ਵੀ ਮੰਨ ਲਓ ਗਰਮੀ 'ਚ ਪਾਉਣਾ ਤੁਸੀਂ ਪੰਜਾਹ ਗ੍ਰਾਮ ਸੌ ਐਮ ਐਲ ਪਾਣੀ 'ਚ ਸ਼ਾਮ ਨੂੰ ਭਿਉਂ ਕੇ ਰੱਖ ਦੇਣਾ ਤੇ ਅਗਲੇ ਦਿਨ ਸਵੇਰੇ ਜਿਹੜੇ ਉਹਨਾਂ ਨੂੰ ਪਾ ਦੇਣਾ। ਤਾਰੇ ਮੀਰੇ ਦੇ ਵੀਰੇ ਬਹੁਤ ਫਾਇਦੇ ਨੇ ਆਪਾਂ ਨੂੰ, ਜਾਣੀ ਕਿ ਲਗਾਤਾਰ ਤਾਰਾ ਮੀਰਾ ਜਿਹੜਾ ਪਾਉਣਾ ਚਾਹੀਦਾ। ਜਦੋਂ ਆਪਣਾ ਪਸ਼ੂ ਸੱਤ ਤੋਂ ਅੱਠ ਵੀ ਘੱਟੋ ਘੱਟ ਤੁਸੀਂ ਲਾ ਲਓ ਦਸ ਤੋਂ ਬਾਰਾਂ ਕਿਲੋ ਤਾਰਾ ਮੀਰਾ ਖਾ ਲੈਂਦਾ, ਉਹਦੇ ਨਾਲ ਵੀਰੇ ਉਹਨੂੰ ਬਹੁਤ ਫਾਇਦੇ ਹੁੰਦੇ ਨੇ। ਅੱਜ ਵੀਰੇ ਆਪਾਂ ਨੇ ਇਹ ਵੀਡੀਓ 'ਚ ਇਹੀ ਜਾਣਕਾਰੀ ਦੇਣੀ ਸੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜੋ ਜੇ ਵੀਡੀਓ ਵਧੀਆ ਲੱਗੀ ਸ਼ੇਅਰ ਲਾਈਕ ਜ਼ਰੂਰ ਕਰਿਓ। ਧੰਨਵਾਦ ਵੀਰੇ।